Punjab ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਦੀ ਅਗਵਾਈ ਦੇ ਹੇਠ ਜ਼ਿਲ੍ਹੇ ਵਿੱਚ ਨਸ਼ਾ ਅਤੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਵਿੱਚ ਸੀਆਈਏ ਮਲੋਟ ਸਟਾਫ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ 3 ਕਿਲੋ 650 ਗ੍ਰਾਮ ਅਫੀਮ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਵਾਈ ਐਸਪੀਡੀ ਮਨਜੀਤ ਸਿੰਘ ਢਿੱਲੋਂ ਅਤੇ ਡੀਐਸਪੀ ਡੀ ਸ਼੍ਰੀ ਰਮਨਪ੍ਰੀਤ ਸਿੰਘ ਗਿੱਲ ਦੀ ਸਿੱਧੀ ਨਿਗਰਾਨੀ ਹੇਠ ਇੰਸਪੈਕਟਰ ਰਣਵੀਰ ਸਿੰਘ ਸਰਾ, ਇੰਚਾਰਜ ਸੀਆਈਏ 2 ਮਲੋਟ ਅਤੇ ਉਸ ਦੀ ਪੁਲਿਸ ਟੀਮ ਵੱਲੋਂ ਕੀਤੀ ਗਈ ਹੈ। ਇਸ ਮੌਕੇ ਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਹਾਂਜੀ ਸਰ।
Punjab ਸਰਕਾਰ ਦੁਆਰਾ ਜਿਹੜੀ ਮੁਹਿੰਮ ਛੇੜੀ ਗਈ ਹੈ ਜੀ ਨਸ਼ਿਆਂ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਮਲੋਟ ਨੇ ਇੱਕ ਬਹੁਤ ਕਮਰਸ਼ੀਅਲ ਹੈਵੀ ਰਿਕਵਰੀ ਕੀਤੀ ਹੈ, ਜੋ 3.65 kg ਜਿਹੜੀ ਓਪੀਐਮ ਦੀ ਬਰਾਮਦਗੀ ਕੀਤੀ ਗਈ ਹੈ। ਸਾਡੇ ਸੀਆਈਏ ਇੰਚਾਰਜ ਮਲੋਟ ਰਾਜਵੀਰ, ਇਹਨਾਂ ਦੀ ਟੀਮ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਗਸ਼ਤ ਕਰ ਰਹੀ ਸੀ ਤਾਂ ਉੱਥੇ ਹੀ ਦੋ ਸ਼ੱਕੀ ਵਿਅਕਤੀ ਇਹਨਾਂ ਨੂੰ ਦਿਸੇ। ਇਸ ਲਈ ਮੈਂ ਪਹੁੰਚਿਆ ਤਾਂ ਮੇਰੀ ਨਿਗਰਾਨੀ ਹੇਠ ਸਾਰੀ ਚੈਕਿੰਗ ਕੀਤੀ ਗਈ, ਤਾਂ ਜਦੋਂ ਪਤਾ ਲੱਗਿਆ ਕਿ ਉਹਨਾਂ ਕੋਲੋਂ ਜਿਹੜੀ ਅਫੀਮ ਪਾਈ ਗਈ ਤੇ ਉਹਦੀ ਜਦੋਂ weight ਕੀਤਾ ਗਿਆ ਤਾਂ ਉਹਦਾ weight ਨਿਕਲਿਆ 3.65 kg। ਦੋਸ਼ੀ ਦਾ ਨਾਮ ਹੈਗਾ ਜੀ ਗੋਪਾਲ ਜਾਟ ਪੁੱਤਰ ਕਾਲੂ ਰਾਮ, ਇਹ ਵਾਸੀ ਹੈਗਾ ਜੀ ਚਿਤੌੜਗੜ੍ਹ ਡਿਸਟ੍ਰਿਕਟ ਦਾ, ਤੇ ਦੂਸਰਾ ਰਾਹੁਲ ਜਾਟ ਪੁੱਤਰ ਨਰ ਸਿੰਘ, ਸੋ ਇਹ ਵੀ ਚਿਤੌੜਗੜ੍ਹ ਜ਼ਿਲ੍ਹੇ ਦਾ ਹੀ ਜੋ ਹੈਗਾ ਵਾਸੀ ਹੈ। Number 66 under NDPS Act section 18B ਦਰਜ ਕੀਤਾ ਗਿਆ ਸਿਟੀ ਮਲੋਟ ਦੇ ਵਿੱਚ।
ਸਰ, ਇਹ ਰਿਕਵਰੀ ਕਿੱਥੇ ਹੋਈ ਹੈ ਜੀ?
ਇਹ ਸਿਟੀ ਮਲੋਟ ਦੇ ਏਰੀਆ ਦੇ ਵਿੱਚ ਰਿਕਵਰੀ ਕੀਤੀ ਗਈ ਹੈ ਜੀ, ਸਿਟੀ ਮਲੋਟ ਦੇ ਪ੍ਰੈਮਿਸਿਸ ਦੇ ਵਿੱਚ ਕੀਤੀ ਗਈ ਹੈ।
Punjab ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਦੀ ਅਗਵਾਈ ਦੇ ਹੇਠ ਜ਼ਿਲ੍ਹੇ ਵਿੱਚ ਨਸ਼ਾ ਅਤੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਵਿੱਚ ਸੀਆਈਏ ਮਲੋਟ ਸਟਾਫ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ 3 ਕਿਲੋ 650 ਗ੍ਰਾਮ ਅਫੀਮ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਵਾਈ ਐਸਪੀਡੀ ਮਨਜੀਤ ਸਿੰਘ ਢਿੱਲੋਂ ਅਤੇ ਡੀਐਸਪੀ ਡੀ ਸ਼੍ਰੀ ਰਮਨਪ੍ਰੀਤ ਸਿੰਘ ਗਿੱਲ ਦੀ ਸਿੱਧੀ ਨਿਗਰਾਨੀ ਹੇਠ ਇੰਸਪੈਕਟਰ ਰਣਵੀਰ ਸਿੰਘ ਸਰਾ, ਇੰਚਾਰਜ ਸੀਆਈਏ 2 ਮਲੋਟ ਅਤੇ ਉਸ ਦੀ ਪੁਲਿਸ ਟੀਮ ਵੱਲੋਂ ਕੀਤੀ ਗਈ ਹੈ। ਇਸ ਮੌਕੇ ਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਹਾਂਜੀ ਸਰ।
Punjab ਸਰਕਾਰ ਦੁਆਰਾ ਜਿਹੜੀ ਮੁਹਿੰਮ ਛੇੜੀ ਗਈ ਹੈ ਜੀ ਨਸ਼ਿਆਂ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਮਲੋਟ ਨੇ ਇੱਕ ਬਹੁਤ ਕਮਰਸ਼ੀਅਲ ਹੈਵੀ ਰਿਕਵਰੀ ਕੀਤੀ ਹੈ, ਜੋ 3.65 kg ਜਿਹੜੀ ਓਪੀਅਮ ਦੀ ਬਰਾਮਦਗੀ ਕੀਤੀ ਗਈ ਹੈ। ਸਾਡੇ CIA incharge Malout Rajveer, ਇਹਨਾਂ ਦੀ ਟੀਮ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਗਸ਼ਤ ਕਰ ਰਹੀ ਸੀ ਤਾਂ ਉੱਥੇ ਹੀ ਦੋ ਸ਼ੱਕੀ ਵਿਅਕਤੀ ਇਹਨਾਂ ਨੂੰ ਦਿਸੇ। ਲਈ ਮੈਂ ਪਹੁੰਚਿਆ ਤਾਂ ਮੇਰੀ ਨਿਗਰਾਨੀ ਹੇਠ ਸਾਰੀ ਚੈਕਿੰਗ ਕੀਤੀ ਗਈ, ਤਾਂ ਜਦੋਂ ਪਤਾ ਲੱਗਿਆ ਕਿ ਉਹਨਾਂ ਕੋਲੋਂ ਜਿਹੜੀ ਅਫੀਮ ਪਾਈ ਗਈ ਤੇ ਉਹਦੀ ਜਦੋਂ weight ਕੀਤਾ ਗਿਆ ਤਾਂ ਉਹਦਾ weight ਨਿਕਲਿਆ 3.65 kg। ਦੋਸ਼ੀ ਦਾ ਨਾਮ ਹੈਗਾ ਜੀ ਗੋਪਾਲ ਜਾਟ, ਪੁੱਤਰ ਕਾਲੂ ਰਾਮ, ਇਹ ਵਾਸੀ ਹੈਗਾ ਜੀ ਚਿੱਤੌੜਗੜ੍ਹ ਡਿਸਟ੍ਰਿਕਟ ਦਾ, ਤੇ ਦੂਸਰਾ ਰਾਹੁਲ ਜਾਟ, ਪੁੱਤਰ ਨਰ ਸਿੰਘ, ਸੋ ਇਹ ਵੀ ਚਿੱਤੌੜਗੜ੍ਹ ਜ਼ਿਲ੍ਹੇ ਦਾ ਹੀ ਜੋ ਹੈਗਾ ਵਾਸੀ ਹੈ। Number 66 under NDPS Act section 18B ਦਰਜ ਕੀਤਾ ਗਿਆ ਸਿਟੀ ਮਲੋਟ ਦੇ ਵਿੱਚ।
ਸਰ, ਇਹ ਰਿਕਵਰੀ ਕਿੱਥੇ ਹੋਈ ਹੈ ਜੀ?
ਇਹ ਸਿਟੀ ਮਲੋਟ ਦੇ ਏਰੀਆ ਦੇ ਵਿੱਚ ਰਿਕਵਰੀ ਕੀਤੀ ਗਈ ਹੈ ਜੀ, ਸਿਟੀ ਮਲੋਟ ਦੇ ਪ੍ਰੈਮਿਸਿਸ ਦੇ ਵਿੱਚ ਕੀਤੀ ਗਈ ਹੈ।